ਵੈਸੇ ਹੀ ਸ਼ੌਂਕ ਨਾਲ ਮੋਟਰਸਾਈਕਲ ਵਗੈਰਾ ਖਰੀਦ ਲਏ। ਹੌਲੀ ਹੌਲੀ ਸਾਰਿਆਂ ਨੂੰ ਜ਼ਰੂਰਤ ਜਿਹੀ ਲੱਗਣ ਲੱਗ ਗਈ ਤੇ ਅੱਜ ਕੀ ਬਣ ਗਈ ਸਾਰਿਆਂ ਦੀ? ਮਜਬੂਰੀ। ਇਹਦਾ ਮਤਲਬ ਇਹਨਾਂ ਨੇ ਪੈਸਾ ਕਮਾ ਲਿਆ ਉਹ ਸਮੇਂ ਨਾਲ, ਸਮੇਂ ਦੇ ਨਾਲ ਡਿਸੀਜਨ ਲਿਆ ਸੀ ਨਾ, ਇਹਨਾਂ ਨੇ ਪੈਸਾ ਬਹੁਤ ਕਮਾ ਲਿਆ ਹੋਊਗਾ, ਰਾਈਟ? ਉਸ ਤੋਂ ਬਾਅਦ 1980 ਦੇ ਵਿੱਚ ਇੱਕ ਸਰਵੇ ਹੋਰ ਕੀਤਾ ਅਮਰੀਕਾ ਨੇ ਕਿ ਭਾਰਤ ਦੇ ਵਿੱਚ ਹੁਣ ਕੰਪਿਊਟਰ ਦੀ ਇੰਡਸਟਰੀ ਦੇ ਵਿੱਚ ਪੈਸਾ ਕਮਾਇਆ ਜਾ ਸਕਦਾ। ਉਦੋਂ ਵੀ ਹੁਣ ਸਾਡੇ ਲੋਕ ਤਾਂ 80 ਦੇ ਵਿੱਚ ਇੰਨੇ ਨਹੀਂ ਪੜ੍ਹੇ ਲਿਖੇ ਸੀ, ਮਾਤਰ ਸੀ, ਉਹਨਾਂ ਨੇ ਵਿਰੋਧ ਕੀਤਾ। ਲੇਕਿਨ ਕੁਝ ਕੁ ਲੋਕਾਂ ਨੇ ਸਮੇਂ ਦੀ ਉਸ ਦਿਸ਼ਾ ਨੂੰ ਸਮਝਦੇ ਹੋਇਆਂ ਮੈਨੂਫੈਕਚਰਿੰਗ ਪਲਾਂਟ ਲਾਏ, ਕੁਝ ਲੋਕਾਂ ਨੇ ਸੈਂਟਰ ਖੋਲ੍ਹੇ। ਜਿਨ੍ਹਾਂ ਨੇ ਸੈਂਟਰ ਖੋਲ੍ਹ ਕੇ ਜਾਂ ਐਲਸੀਡੀਆਂ ਲਾਈਆਂ ਸੀ, ਉਸ ਟਾਈਮ ਪੈਸਾ ਬਹੁਤ ਕਮਾਇਆ, ਰਾਈਟ? ਸਹੀ ਹੈ ਨਾ ਜੀ? ਕੰਪਿਊਟਰ ਦੀ ਇੰਡਸਟਰੀ ਦੇ ਵਿੱਚੋਂ। ਲੇਕਿਨ 2000 ਸੰਨ ਦੇ ਵਿੱਚ ਜਦੋਂ ਦੁਬਾਰਾ ਸਰਵੇ ਕੀਤਾ ਕਿ ਅੱਜ ਦਾ ਜਿਹੜਾ ਜ਼ਮਾਨਾ, ਮੋਬਾਈਲ ਇੰਡਸਟਰੀ ਦੀ ਗੱਲ ਕਰਦਾ ਮੈਂ, IT industry ਦੀ ਗੱਲ ਕਰਦਾ, ਇਸ ਇੰਡਸਟਰੀ ਦੇ ਵਿੱਚ ਲੋਕ ਪੈਸਾ ਕਮਾਉਣਗੇ, ਇਹ ਸੱਚ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਣੀ ਜੇਬ 'ਚ ਦੋ ਦੋ ਹੁੰਦਾ ਸਾਰਿਆਂ ਦੇ। ਸਹੀ ਹੈ ਕਿ ਗਲਤ ਹੈ ਜੀ? ਇਸ ਇੰਡਸਟਰੀ ਨੇ ਪੈਸਾ ਬਹੁਤ ਕਮਾ ਲਿਆ, ਲੇਕਿਨ ਆਪਾਂ ਕਿੱਥੇ ਬੈਠੇ ਹਾਂ? 2020 ਗਿਣਾਂਗੇ, ਕਿਉਂਕਿ 40 ਦੇ ਵਿੱਚ ਜਾ ਕੇ ਬਦਲਣਾ ਹੈ ਨਾ। ਇੱਥੋਂ ਦੇ ਸਾਰੀ ਚੀਜ਼ਾਂ ਸਹੀ ਹੈ ਨਾ? ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਅੱਜ ਮੋਟਰਸਾਈਕਲ ਗੱਡੀਆਂ ਕਰਨ ਦੀ ਏਜੰਸੀ ਲਾ ਲਾਂਗੇ।